Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪਿੰਡ ਦਲੇਰਪੁਰ ਖੇੜਾ ਵਿੱਚ ਪਿਛਲੇ ਕੁਝ ਦਿਨਾਂ ਤੋਂ ਬਿਆਸ ਦਰਿਆ ਧੁੱਸੀ ਦਾ ਸੇਫਟੀ ਸਪਰ ਟੁੱਟਣ ਕਰਕੇ ਲੋਕਾਂ ਨੂੰ ਖੇਤਾਂ ਵਿੱਚ ਬਿਆਸ ਦਰਿਆ ਦਾ ਪਾਣੀ ਵੜਨ ਕਰਕੇ ਕਿਸਾਨਾਂ ਦੀ ਫਸਲ ਖਰਾਬ ਹੋ ਰਹੀ ਹੈ ਅਤੇ ਲੋਕਾਂ ਦਾ ਪਿੰਡਾਂ ਅੰਦਰ ਦਾਖਲ ਹੋਣਾ ਵੀ ਔਖਾ ਹੋਇਆ ਹੈ। ਸਕੂਲੀ ਬੱਚੇ ਵੀ ਰਸਤਾ ਖਰਾਬ ਹੋਣ ਕਰਕੇ ਸਕੂਲਾਂ ਤੱਕ ਨਹੀਂ ਜਾ ਪਾ ਰਹੇ।
ਪ੍ਰਧਾਨ ਜੀ, ਦੋ ਹਜ਼ਾਰ ਤੇਈ।
ਚੌਂਤਾ ਮੰਡਲ ਦੇ ਪ੍ਰਧਾਨ ਔਰ ਇਹ ਸੰਦੀਪ ਠਾਕੁਰ ਜੀ, ਇਹ ਸਵੇਰ ਦਾ ਨਾ ਇੱਥੇ ਇਹ ਇਹਨਾਂ ਦੇ ਪੁਰਾਣਾ ਸ਼ਾਲਾ ਮੰਡਲ, ਇਹ ਇਹਨਾਂ ਦੇ ਏਰੀਏ ਵਿੱਚ। ਤੇ ਫੋਟੋ ਪਹਿਲੇ ਹੋ ਗਏ ਨਾ।
ਥੋੜਾ ਥੋੜਾ ਉਧਰ ਹੋ ਜਾਓ, ਆਂਦੇ ਪ੍ਰਧਾਨ ਜੀ, ਪ੍ਰਧਾਨ ਜੀ ਅੱਗੇ ਆਓ।
ਹਾਂਜੀ, ਪ੍ਰਧਾਨ ਜੀ ਨੂੰ ਆਉਣ ਦਿਓ। ਤੇ ਇੱਧਰੋਂ ਇਹ ਵੀ ਪ੍ਰਧਾਨ ਜੀ, ਇਹ ਵੀ ਦੋਨੋਂ ਪ੍ਰਧਾਨ ਜੀ ਨਾ।
ਹਾਂ ਹਾਂ, ਮੈਂ ਸਮਝ।
ਇੱਧਰ ਆਓ
ਆ ਜਾਓ, ਆ ਜਾਓ, ਆ ਜਾਓ ਮੰਡਲ ਪ੍ਰਧਾਨ ਜੀ, ਆ ਜਾਓ।
ਕਿਉਂਕਿ ਇਹ ਸਵੇਰ ਤੋਂ ਲੈ ਕੇ ਨਾ।
ਇੱਥੇ ਆ ਜਾਓ। ਠੀਕ ਹੈ, ਠੀਕ ਠੀਕ।
ਇੱਥੇ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ,
ਇਹ ਫਸਲਾਂ ਜਿਹੜੀਆਂ ਨੇ ਸਾਰੀਆਂ ਬਰਬਾਦ ਹੋ ਚੁੱਕੀਆਂ।
ਅੱਛਾ,
ਉਹ ਥੋੜ੍ਹੀ ਜਿਹੀ ਅਸੀਂ ਅੱਗੇ ਚੱਲ ਜਾਈਏ ਤੇ ਤੀਹ ਪੈਂਤੀ ਘਰ ਜਿਹੜੇ ਆ ਨਾ, ਉਹ ਘਰਾਂ ਦੇ ਵਿੱਚ ਚਾਰ ਚਾਰ ਫੁੱਟ ਪਾਣੀ ਹੋ ਗਿਆ ਦਾ।
ਇਹਦੇ ਨਾਲ ਹੀ ਕਿੰਨੇ? ਅੱਛਾ,
ਉਹਨਾਂ ਨੇ ਜੋ ਆਪਣਾ ਡੰਗਰ ਬੱਸਾ ਆ, ਜੋ ਜੀ ਆਪਣੇ ਆ, ਸਾਰੇ ਉਹਨਾਂ ਨੇ ਬਾਹਰ ਲੈਣ ਦੇ ਆ, ਧੁੱਸੀ ਦੇ ਉੱਤੇ ਉਹਨਾਂ ਡੇਰੇ ਲਾਏ ਦੇ ਆ।
ਠੀਕ ਹੈ, ਠੀਕ ਠੀਕ।
ਧੁੱਸੀ ਦੇ ਉੱਤੇ ਉਹਨਾਂ ਤਰਪਾਲ ਲਾ ਕੇ ਥੱਲੇ ਤਰਪਾਲਾਂ ਦੇ ਵਿੱਚ ਬੈਠੇ ਆ। ਪੱਠੇ ਜਿਹੜੇ ਡੰਗਰਾਂ ਨੂੰ ਪਾਣੇ ਆ ਬਿਲਕੁਲ ਬਰਬਾਦ ਹੋ ਚੁੱਕੇ ਆ। ਪੱਠੇ ਨਹੀਂ ਉਹ ਪਾ ਪਾ ਸਕਦੇ ਕਿਉਂਕਿ ਪੱਠੇ ਦਾ ਕਮਾਦ ਜਿਹੜਾ ਕਾਫੀ ਦੇਰ ਤੱਕ ਪਾਣੀ ਦੇ ਵਿੱਚ ਰਹਿ ਸਕਦਾ, ਲੇਕਿਨ ਇਸ ਟਾਈਮ ਕਮਾਦ ਵੀ ਨਾ ਜਿਹੜਾ ਇਹ ਪੀਲਾ ਹੋ ਗਿਆ ਭਈ ਇਹ ਸਮਝੋ ਭਈ ਬਰਬਾਦ ਹੈ।
ਪਾ ਸਕਦੇ ਹਾਂ। ਠੀਕ ਹੈ। ਹਾਂ, ਅੱਛਾ।
ਇਹ ਬੰਦੇ ਵਿਚਾਰੇ ਇੰਨਾ ਨਹੀਂ ਬੋਲ ਸਕਦੇ, ਲੇਕਿਨ ਸਰਕਾਰ ਜਦੋਂ ਵੋਟਾਂ ਆਉਂਦੀਆਂ ਉਦੋਂ ਆ ਕੇ ਨਾ ਉਹਨੂੰ ਪੂਰਾ ਕਰਦੇ ਆ ਵੀ ਅਸੀਂ ਤੁਹਾਡਾ ਜੀ ਇਹ ਕਰ ਦਾਂਗੇ, ਉਹ ਕਰ ਦਾਂਗੇ, ਲੇਕਿਨ ਹੁਣ ਇਸ ਟਾਈਮ ਸਰਕਾਰ ਨੇ ਇਹਨਾਂ ਦੇ ਬਾਰੇ ਕੁਝ ਨਹੀਂ ਸੋਚਿਆ।
ਪ੍ਰਧਾਨ ਜੀ, ਡੀਸੀ ਵਗੈਰਾ ਨੂੰ ਕੋਈ ਕੀਤਾ ਮੈਮੋਰੰਡਮ ਦਿੱਤਾ?
ਇਹ ਦਿੱਤਾ ਹੋਇਆ ਜੀ ਮੈਮੋਰੰਡਮ ਜੀ।
ਮੈਮੋਰੰਡਮ ਦਿੱਤਾ ਜੀ?
ਨਹੀਂ, ਮੈਮੋਰੰਡਮ।
ਮੈਂ
ਮੈਮੋਰੈਂਡਮ ਨਹੀਂ, ਆਪਾਂ ਪਹਿਲੇ ਵੀ ਇੱਥੇ ਚਾਰ ਵਾਰੀ ਚੱਕਰ ਲਗਾ ਚੁੱਕੇ ਹਾਂ ਤੇ ਇੱਥੇ ਘੱਟ।
ਹਾਂ, ਤੇ ਤੁਸੀਂ ਦੇ ਜਿਹੜੇ ਟੁੱਟੀਆਂ ਇੱਥੇ ਤੇ ਉਹਦੇ ਬਾਰੇ ਗੱਲ ਕਰ ਰਹੇ ਹਾਂ। ਸਾਰੇ ਲੋਕ ਆਏ ਨੇ, ਬੀਜੇਪੀ ਦੇ ਵੀ ਇੱਥੇ ਔਰ ਇੱਥੇ ਦੇ ਜਿਹੜੇ ਰਹਿਣ ਵਾਲੇ ਨੇ। ਮੇਰਾ ਇਹ ਸੀਗਾ ਕਿ ਇਹ ਇਮੀਡੀਏਟਲੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਜੇ ਨਹੀਂ ਪਾਣੀ ਰੋਕਿਆ ਗਿਆ ਤੇ ਹਾਲੇ ਤੇ ਜੋ ਵੈਦਰ ਦੀ ਫੋਰਕਾਸਟ ਵਗੈਰਾ ਹੈ ਔਰ ਜਿਸ ਤਰ੍ਹਾਂ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ, ਇੱਥੇ ਬਹੁਤ ਜ਼ਿਆਦਾ ਪਾਣੀ ਅੰਦਰ ਆਏਗਾ, ਹੋਰ ਹੋਰ ਨੁਕਸਾਨ ਹੋਏਗਾ ਔਰ ਇਹ ਪਿੰਡਾਂ 'ਚ ਚਲਾ ਜਾਏਗਾ ਔਰ ਫਿਰ ਜ਼ਿਆਦਾ ਨੁਕਸਾਨ ਹੋ ਜਾਏਗਾ। ਤੇ ਮੈਨੂੰ ਲੱਗਦਾ ਹੈ ਇਮੀਡੀਏਟਲੀ ਇਹਦਾ ਕੋਈ ਨਾ ਕੋਈ ਬਿਆਸ ਦਰਿਆ ਦਾ ਜਿਹੜਾ ਇਹ ਕਿਨਾਰਾ ਹੈ, ਇੱਥੇ ਕਰਨਾ ਚਾਹੀਦਾ। ਜਿਹੜੇ ਬੰਦ ਥੋੜ੍ਹੇ ਵਾਰਾ ਨੇ, ਮੈਨੂੰ ਲੱਗਦਾ ਮੈਨੂੰ ਲੱਗਦਾ ਨਹੀਂ ਕਿ ਬਹੁਤ ਐਫਰਟ ਕਰਨ ਦੀ ਲੋੜ ਪੈਣੀ ਹੈ, ਲੇਕਿਨ ਥੋੜ੍ਹਾ ਇਹ ਦੇਖੋਗੇ।
ਸਿੰਘ ਸਾਬਕਾ ਸਰਪੰਚ ਟਹਿਲ ਸਿੰਘ ਚੇਚੀਆਂ ਛੋੜੀਆਂ।
ਹਾਂਜੀ, ਕੀ ਹਾਲਾਤ ਇੱਥੋਂ ਦੇ?
ਹਾਲਾਤ ਮਹਾਰਾਜ ਇੰਨੇ ਕੁ ਮਾੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ। ਬਹੁਤਾ ਤੇ ਗੰਦ ਜਿਹੜਾ ਹੈ ਨਾ, ਉਹ ਕ੍ਰੈਸ਼ਰਾਂ ਨੇ ਪਾਇਆ ਆ। ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ, ਕਿਸੇ ਦੀ ਮੰਨਦੇ ਨਹੀਂ ਆ।
ਇੰਨੀ ਕੁ ਹਾਲਾਤ ਮਾੜੀ ਹੈ ਕਿ ਕੋਈ ਬੰਦਾ ਸੜਕ ਥਾਣੀ ਲੰਘ ਨਹੀਂ ਸਕਦਾ। ਇਹ ਸਾਲ ਪੱਕੀ ਸੜਕ ਹੁੰਦੀ ਸੀ, ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਹੈ, ਸਾਲ ਡੇਢ ਸਾਲ ਹੋ ਚਲਿਆ ਮਿੱਟੀ ਪਾਈ ਨੂੰ, ਪੱਕੀ ਸੜਕ ਨੂੰ ਕੱਚੀ ਕਰਕੇ। ਇੰਨਾ ਕਿ ਸਾਨੂੰ ਮੁਸ਼ਕਲ ਆ ਕਿ ਅਸੀਂ ਮੁਕੇਰੀਆਂ ਨੂੰ ਨਹੀਂ ਜਾ ਸਕਦੇ, ਉਹ ਛਾਲਿਆਂ ਥਾਣੀ ਜਾਂਦੇ ਹਾਂ। ਇਹਨਾਂ ਨੂੰ ਹੁਣ ਮਾੜਾ ਜਿਹਾ ਉੱਦਣ ਪ੍ਰਧਾਨ ਸਾਹਿਬ ਆਏ ਸੀ ਅਤੇ ਉਹਨਾਂ ਨੂੰ ਮਾੜਾ ਜਿਹਾ ਪਤਾ ਲੱਗਾ ਸੀ, ਉਹ ਥੋੜ੍ਹੇ ਕੁ ਦਿਨ ਪਹਿਲਾਂ ਇਹਨਾਂ ਨੇ ਕੀਤਾ, ਉਹਦਾ ਉਦਘਾਟਨ ਕਰਤਾ। ਸ਼ਮਸ਼ੇਰ ਸਿੰਘ ਨੇ ਨਾ ਪੱਕੀ ਸੜਕ ਦੇ ਮੇਨ ਸੜਕ 'ਤੇ ਖਲੋ ਕੇ ਅਤੇ ਉਦਘਾਟਨ ਕਰਕੇ ਅਤੇ ਘਰ ਨੂੰ ਚਲੇ ਗਏ। ਹੁਣ ਉਹ ਇੱਕ ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ, ਦੋ ਮਹੀਨਿਆਂ ਵਿੱਚ। ਇਹਨਾਂ ਨੂੰ ਚਾਹੀਦਾ ਸੀ ਆਹ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ, ਐਸ ਚੇਚੀਆਂ ਵਾਲੇ ਬੰਨਿਓ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਕਿ ਜਿਹੜੇ ਬੱਚੇ ਇੰਨੇ ਪੜ੍ਹ ਨਹੀਂ ਸਕਦੇ, ਕਿਸੇ ਸਕੂਲੇ ਜਾ ਨਹੀਂ ਸਕਦੇ, ਇੱਥੋਂ ਕੁ ਤੱਕ ਮਾੜੀ ਹਾਲਾਤ ਹੈ ਦਲੇਰਪੁਰ ਖੇੜੇ ਦੀ ਕਿ ਆਪਣੇ ਖਾਣ ਜੋਗੇ ਦਾਣੇ ਨਹੀਂ ਪਿਹਾ ਸਕਦੇ ਮੋਟਰਸਾਈਕਲ 'ਤੇ ਜਾ ਕੇ, ਅਤੇ ਜੇ ਦਸ ਕਿਲੋ ਲੈਣਗੇ ਤਾਂ ਚਾਰ ਜੀ ਆ ਉਹ ਦੂਜੇ ਦਿਨ ਮੁੱਕ ਜਾਂਦੇ ਨੇ, ਅਤੇ ਕਿੰਨੀ ਕੁ ਵਾਰੀ ਗਾਰੇ ਦੇ ਵਿੱਚੋਂ ਲੰਘ ਕੇ ਜਾਣਗੇ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਇੱਥੇ?
ਪ੍ਰਸ਼ਾਸਨ ਕੋਈ ਨਹੀਂ ਜੀ। ਜਿੱਦਣ ਸਾਡੇ ਪ੍ਰਧਾਨ ਸਾਹਿਬ ਆਏ ਸੀ ਬਘੇਲ ਜੀ, ਉੱਦਣ ਸ਼ਮਸ਼ੇਰ ਸਿੰਘ ਨੂੰ ਕਿਤੇ ਪਤਾ ਲੱਗਾ ਤੇ ਉਹ ਚਾਰ ਕੁ ਬੰਦੇ ਲੈ ਕੇ ਆਇਆ, ਇਹਨੂੰ ਦੇਖ ਗਿਆ, ਉਸ ਤੋਂ ਬਾਅਦ ਫਿਰ ਨਹੀਂ ਆਇਆ ਉਹ।
ਉਹ ਵੀ ਪਿੰਡ ਵਾਸੀ ਨਹੀਂ,
ਕੋਈ
ਦੱਸਿਆ ਹੀ ਕਿਸੇ ਨੇ ਉਹਨਾਂ ਨੇ
ਉਹ ਵੀ ਪਿੰਡ ਦੇ ਬੰਦੇ ਨਹੀਂ ਨਾਲ।
ਦੱਸਿਆ ਹੀ ਨਹੀਂ ਕਿਸੇ ਨੂੰ, ਕੋਈ ਨਹੀਂ। ਆ ਚਾਰ ਕੁ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ, ਉਹੀ ਉਹਦੇ ਨਾਲ ਹੀ।
ਨਾ ਜੀ,
ਉਸ ਤੋਂ ਬਾਅਦ ਕੋਈ ਫੈਸ਼ਨ, ਕੋਈ ਡੀਸੀ ਨਹੀਂ, ਕੋਈ ਡੀਐਸਪੀ ਨਹੀਂ, ਕੋਈ ਕੋਈ ਬੰਦਾ ਇੱਥੇ ਆਇਆ ਹੀ ਨਹੀਂ। ਸੋ ਉਹਦੇ ਬਿਆਨ ਵੀ ਕਿਤੇ ਨਹੀਂ ਆਏ।
ਉਹਦੇ ਖੁਦ ਬਿਆਨ ਨਹੀਂ ਆਏ ਕਿ ਮੈਂ ਪਹੁੰਚਾ ਉੱਥੇ, ਨਹੀਂ ਦੱਸਿਆ ਉਹਨੇ।
ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ, ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਏ ਵੀ ਚੱਲ ਮੈਂ ਫੇਰਾ ਮਾਰਾਂ। ਇੰਨੀ ਕੁ ਹਾਲਾਤ ਮਾੜੀ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਲੱਭ ਰਹੀ। ਦੋ ਹਜ਼ਾਰ ਤੇਈ ਚ ਇਹ ਤੋਂ ਅੱਗੇ ਦੋ ਨੱਕੇ ਹੋਏ ਆ ਤੇ ਅਸੀਂ ਇੱਕ ਨੱਕੇ ਦਾ ਹਾਲ ਵੇਖਣ ਦੇ ਆ ਨਾ, ਜਦੋਂ ਤਿੰਨ ਨੱਕੇ ਇਕੱਠੇ ਹੁੰਦੇ ਉੱਥੇ ਜਾ ਕੇ ਵੇਖਣ ਲਈ ਪੋਜੀਸ਼ਨ ਬਣੀ ਆ। ਉੱਥੇ ਤੇ ਬਿਲਕੁਲ ਕੁਛ ਨਹੀਂ ਲੱਭਣ ਡਿਆ ਸਾਡੇ, ਜਿੱਥੇ ਅਸੀਂ ਘਰਾਂ ਦੇ ਸਾਹਮਣੇ ਬੈਠੇ ਆ ਅਸੀਂ। ਇੰਨਾ ਕੁ ਮਾੜਾ ਹਾਲ ਹੈ ਵੀ ਅਸੀਂ ਸਾਨੂੰ ਤੇ ਤਿੰਨ ਸਾਲ ਹੋ ਗਿਆ ਰੋਂਦਿਆਂ ਨੂੰ, ਅੱਜ ਤੇ ਗੱਲ ਵੱਖਰੀ ਆ, ਬਸ ਸਾਡਾ ਰੋਣਾ ਕਿਸੇ ਨੇ ਕੋਈ ਨਹੀਂ ਵੜਦਾ।
ਪੱਠੇ ਡੰਗਰ ਦਾ ਕੀ ਹਾਲ ਹੈ ਇੱਧਰ ਹੁਣ?
ਮੈਂ ਕਿਹਾ ਪੱਠਿਆਂ ਨਾਲ ਨਾ, ਮੈਂ ਕੱਲ੍ਹ ਨਾ ਸਾਡੇ ਪੈਲੇ 'ਚ ਪਤਾ ਲੱਗਿਆ ਥੋੜ੍ਹੇ ਬਹੁਤੇ ਹੈਗੇ, ਮੈਂ ਟਰੈਕਟਰ ਲੈ ਕੇ ਘਰੋਂ ਨਿਕਲਿਆ ਵਾਂ, ਨਾਲ ਮੇਰਾ ਬੇਟਾ, ਨਾਲ ਮੇਰੀ ਘਰ ਦੀ ਆ, ਵੀ ਚਲੋ ਸਰਜਨ ਚੱਲਨੇ, ਪਾਣੀ ਜ਼ਿਆਦਾ ਵਾ। ਸਾਡਾ ਖਾਲੀ ਟਰੈਕਟਰ ਫਸ ਗਿਆ, ਨਹੀਂ ਤੁਰਦਾ। ਹਾਰ ਕੇ ਮੁੜ ਕੇ ਕਿਸੇ ਸੱਜਣ ਨੂੰ ਫੋਨ ਕੀਤਾ, ਉਹ ਟਰੈਕਟਰ ਲੈ ਕੇ ਆਇਆ ਤੇ ਖਾਲੀ ਟਰੈਕਟਰ ਉਹਨੇ ਪਾ ਕੇ ਖਿੱਚਿਆ। ਇਹੋ ਜਿਹੀ ਪੋਜੀਸ਼ਨ ਸਾਡੀ ਆ। ਸਾਡੇ ਡੰਗਰਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ।
ਰਾਹ ਕਿੱਦਾਂ ਰਸਤੇ ਦੇ ਰਸਤੇ
ਕੋਈ ਰਸਤਾ ਤੇ ਜਨਾਬ ਤੁਹਾਡੇ ਅੱਖਾਂ ਦੇ ਵਿੱਚ ਆ, ਇੱਥੇ ਤੁਸੀਂ ਤੇ ਥੋੜ੍ਹਾ ਜਿਹਾ ਲੰਘਿਆ ਨਾ, ਕਿਤੇ ਥੋੜ੍ਹਾ ਜਿਹਾ ਲੰਘ ਕੇ ਵੇਖੋ, ਸਾਡੇ ਬੱਚੇ ਸਕੂਲ ਨਹੀਂ ਜਾਣ ਦੇ। ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਸਾਢੇ ਛੇ ਵਜੇ ਸਾਡੇ ਪਿੰਡ ਦੇ ਵਿੱਚ ਸਨ ਦੋ ਹਜ਼ਾਰ ਤੇਈ ਦੇ ਵਿੱਚ ਚਾਰ ਬੱਸਾਂ ਆਉਂਦੀਆਂ ਸੀ, ਜਿਹੜੀਆਂ ਸਾਡੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਂਦੀਆਂ। ਅਸੀਂ ਸੁੱਤੇ ਹੁੰਦੇ ਤੇ ਬੱਸਾਂ ਆ ਜਾਂਦੀਆਂ ਤੇ ਬੱਚੇ ਘਰ ਦੀਆਂ ਤਿਆਰ ਕਰਕੇ ਭੇਜ ਦਿੰਦੀਆਂ ਸੀ। ਉਹ ਸਾਨੂੰ ਡੇਢ ਸਾਲ, ਪੌਣੇ ਦੋ ਸਾਲ ਹੋ ਗਏ ਬੱਸਾਂ ਵੇਖਿਆਂ ਨੂੰ। ਸ- ਅਸੀਂ ਖੁਦ ਆਪਣੇ ਮੋਟਰਸਾਈਕਲ ਤੇ ਵੀ ਨਹੀਂ ਜਾਣ ਵਾਲਾ ਰਾਹ, ਜਿੱਦਾਂ ਵੀ ਹੋ ਸਕਦਾ ਔਖੇ ਸੌਖਿਆ। ਵੇਖੋ, ਮੈਂ ਤੁਹਾਡੇ ਕੋਲ ਇੱਥੇ ਇੰਨਾ ਕੁ ਥਾਂ ਹੀ ਲੰਘਿਆ ਵਾ ਤੇ ਮੇਰਾ ਆਹ ਹਾਲ ਵਾ, ਤੇ ਸਾਡੇ ਬੱਚੇ ਜਿਹੜਾ ਸਕੂਲ ਜਾਂਦਾ, ਵਰਦੀਆਂ ਲਿਬੜ ਜਾਂਦੀਆਂ, ਬੂਟ ਲਿਬੜ ਜਾਂਦੇ, ਕੋਈ ਡਿੱਗ ਪੈਂਦੇ ਵਿਚਾਰੇ, ਰੋਂਦੇ ਆ ਜਾਂਦੇ ਘਰਾਂ ਨੂੰ। ਡੇਢ ਸਾਲ ਤੋਂ ਸਾਡੇ ਬੱਚੇ ਘਰ ਬੈਠੇ, ਉਹਨਾਂ ਨੇ ਕੀ ਬਣਨਾ ਵਾ?
ਠੀਕ।
ਕਿਹੜੀ ਕੀ ਉਹ- ਉਹ- ਕਿਹੜੀ ਪੋਜੀਸ਼ਨ ਤੇ ਉਹ ਪਹੁੰਚਣਗੇ, ਉਹਨਾਂ ਤੋਂ ਕੀ ਆਸ ਰੱਖਾਂਗੇ? ਆ ਜਾ ਕੇ ਬੱਚੇ ਹੀ ਨੀਆਂ ਹੁੰਦੀਆਂ ਵਾ, ਨਿੱਕੇ ਬੱਚੇ ਜਿਹੜੇ ਕੱਲ ਨੂੰ ਦੇਸ਼ ਦਾ ਭਵਿੱਖ ਹੋਣਾ ਸੰਭਾਲਣਾ ਵਾ, ਪਰ ਜਿਹੜੇ ਬੱਚੇ ਸਾਡੇ ਹੁਣੇ ਰੁਲਣ ਦੇ ਆ, ਚਾਰ ਚਾਰ ਪੰਜ ਪੰਜ ਸਾਲ ਦੇ, ਦਸ ਦੇ, ਪੰਦਰਾਂ ਸਾਲ ਦੇ, ਸਾਰੇ ਬੱਚੇ ਸਾਡੇ ਘਰ ਬੈਠੇ ਆ। ਕੋਈ ਰਸਤਾ ਨਹੀਂ, ਨਾ ਕੋਈ ਸੁਣਵਾਈ ਸਾਡੀ। ਤੁਸੀਂ ਸਾਡੇ ਥੋੜਾ ਜਿਹਾ ਅੱਗੇ ਹੋਵੇ, ਕੋਈ ਇੱਥੇ ਸਾਹਮਣੇ ਕ੍ਰੈਸ਼ਰ ਆ ਦੋ, ਉਹਨਾਂ ਕ੍ਰੈਸ਼ਰਾਂ ਤੇ ਇੰਨਾ ਕੁ ਗੰਦ ਪਹਾੜਿਆ ਨਾ ਆਹ ਲੈਣਾ ਲੀਆਂ ਕ੍ਰੈਸ਼ਰਾਂ ਨੇ ਬਾਲੀਆਂ ਵਾ। ਉਹਨਾਂ ਕੋਲ ਰੇਤ ਵਾ, ਉਹਨਾਂ ਕੋਲ ਬਜਰੀ ਆ ਯਾਰ, ਜੇ ਉਹ ਲੰਘਦੇ ਆ ਤੇ ਉਹਦੇ ਵਿੱਚ ਰੇਤ ਬਜਰੀ ਤੇ ਪਾ ਸਕਦੇ ਆ।